ਹਾਂਜੀ ਜਲਾਲ ਸਾਹਿਬ, ਕਰੋ ਗੱਲ।
ਪੰਜ ਹਜ਼ਾਰ ਦੀਆਂ ਜਿਹੜੇ ਜਲਾਲ ਦੀ ਟੀਮ ਦੇ ਸਪਾਂਸਰ ਨੇ ਜੱਸੀ ਬੈਲਜੀਅਮ, ਰੁਪਿੰਦਰ ਜਲਾਲ ਜੀ ਦੇ ਕਾਲਾ ਰੂੜੇ ਕੇ ਲੋ ਪਈ ਹੋਈ ਕਬੱਡੀ, ਪਰ ਇਧਰਲੇ ਪਾਸੇ ਹੁੰਦੀ ਹੋਈ ਕਮਾਲ, ਵੱਜੀ ਹੋਈ ਕੈਂਚੀ, ਫੜਿਆ ਗੁੱਟ। ਕਬੱਡੀ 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 ਕਬੱਡੀ।
ਇਹ ਮੈਨੂੰ ਲੱਗਦਾ ਵੀ ਗੇਰ ਗੱਡੀ ਦਾ ਅੜਿਆ ਲੱਗਦਾ।
ਜੱਫਾ ਲੱਗ ਗਿਆ ਤੇ ਗੱਲ ਟਿਕਾਣੇ, ਜੱਫਾ ਲੱਗ ਗਿਆ ਤੇ ਗੱਲ ਟਿਕਾਣੇ। ਇਸ ਵੇਲੇ ਲੱਗ ਜਾਣੀ ਹੈ ਮੇਰੇ ਵੀਰੋ, ਡੇਢ ਪੁਆਇੰਟ ਦਾ ਜੱਫਾ ਲੱਗ ਗਿਆ।
ਇਹ ਪੰਜ ਹਜ਼ਾਰ ਦਾ ਜੇਤੂ ਬਣ ਗਿਆ ਨੌਜਵਾਨ ਪ੍ਰਭਜੋਤ ਘੁੰਮਣ ਵੱਲੋਂ ਇਹ ਮਾਨ। ਸ਼ੱਕਰਪੁਰ ਦੀ ਟੀਮ ਦੇ ਜਾਫੀ ਜਿੰਨੇ ਵੀ ਜੱਫੇ ਲਾਉਣਗੇ, ਹਰ ਜੱਫੇ ਤੇ ਹਜ਼ਾਰ ਦੇ ਮਾਨ ਸਨਮਾਨ, ਹਰ ਜੱਫੇ ਤੇ ਇੱਕ ਇੱਕ ਹਜ਼ਾਰ ਦਾ ਇਹ ਮਾਨ ਸਨਮਾਨ। ਜਿੰਦਰ ਸਿੰਘ ਵੇਖ।
ਆਲਮਗੀਰ ਜੀ, ਇਧਰ ਜੱਫਾ ਲੱਗ ਗਿਆ ਤੇ ਜਿਹੜੇ ਉਹ ਤੁਸੀਂ ਨੋਟ ਕਰ ਲਿਓ ਜਿਹੜੇ ਜਹਾਂਗੀਰ ਦੀ ਰੇਡ ਤੇ ਪੈਸੇ ਲੱਗੇ ਸੀ। ਅਗਲੀ ਕਬੱਡੀ ਸ਼ੱਕਰਪੁਰੀਆ ਫੇਰ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਲਓ ਸ਼ਕਰਪੁਰੀਆ ਕਹਿੰਦੇ ਬਾਗੀ ਆ, ਉਹ ਮੁੰਡਾ ਕਹਿੰਦੇ ਵਧਿਆ ਹੋਇਆ ਮੇਰੇ ਪੰਜਾਬੀ ਨੂੰ। ਆਹ ਮੁੰਡਾ ਕਹਿੰਦੇ ਬੰਬੇ ਦੇ ਵਿੱਚ ਬੱਲੇ ਬੱਲੇ ਕਰਾ ਕੇ ਆਇਆ, ਪਰ ਸਾਹਮਣੇ ਸਿੰਘ ਸਰਦਾਰ ਟੱਕਰ ਟੱਕਰ ਟੱਕਰ, ਉਹ ਬੱਲੇ ਬੱਲੇ।
ਇਹ ਚੀਮਿਆਂ ਵਾਲਾ ਬੱਬੂ ਅਜੇ ਜੱਫਾ ਵਧੀਆ ਲੱਗੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਸਿਰੇ ਦਾ ਜੱਫਾ ਲਾਇਆ, ਜੱਫਾ ਜਾਫੀ ਦਾ, ਹੰਦੇ ਹੋ ਗਏ ਦੂਰ। ਅਗਲੀ ਕਬੱਡੀ ਪਾਉਣ ਦੇ ਲਈ ਕਿਹੜਾ ਖਿਡਾਰੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ? ਜੱਸੀ ਚੀਮਿਆਂ ਵਾਲਾ ਖੇਡ ਮੈਦਾਨ ਦੇ ਵਿੱਚ।
ਲਓ ਜੱਸੀ ਚੀਮਿਆਂ ਦੀ ਧਰਤੀ ਦਾ ਐਨਾ ਕਹਿੰਦੇ ਕਬੱਡੀ ਪਾ ਰਿਹਾ, ਉਹ ਭੁਲੱਥਾਂ ਦੇ ਵਿੱਚ ਕਹਿੰਦੇ ਥਾਂ ਥਾਂ ਹੋ ਰਹੀ ਆ। ਦਿਲਪ੍ਰੀਤ ਲੱਗਾ ਹੋਇਆ ਏ, ਨਾਲ ਕ੍ਰਿਸ਼ਨਾ ਮੇਰੇ ਮਿੱਤਰੋ।
ਜਸਕਰਨ ਜਸਕਰਨ ਮਿੱਡੂ ਖੇੜਾ ਜੀ, ਨਾਲ ਜੱਸਾ ਸਿਕੰਦਰਪੁਰੀਆ ਤੇ ਸਨੀ ਕਹਿੰਦਾ ਵੀ ਜਿੰਨੇ ਜੱਫੇ ਸ਼ੱਕਰਪੁਰ ਵਾਲੇ ਲਾਉਣਗੇ, ਹਰ ਜੱਫੇ ਤੇ ਇੱਕ ਹਜ਼ਾਰ।
ਇੱਕ ਹਜ਼ਾਰ ਦਿੱਤਾ ਜਾਣਾ ਹੈ। ਆਹ ਖਿਡਾਰੀ ਦਾ ਦਾਨਾ ਰਮਾਣਾ ਪਿੰਡ ਦਾ ਨਿੱਕਾ ਨਾਮ ਹੈ। ਜਦੋਂ ਜਲਾਲ ਦੇ ਵਿੱਚ ਖੇਡ ਮੇਲਾ ਹੋਇਆ, ਮੋਹਨ ਵੀਰ ਬੱਲ ਜੀ ਵੱਲੋਂ ਇਲੈਕਟ੍ਰਿਕ ਸਕੂਟਰੀਆਂ ਦਿੱਤੀਆਂ ਗਈਆਂ ਤੇ ਉਸ ਇਲੈਕਟ੍ਰਿਕ ਸਕੂਟਰੀ ਦਾ ਬੈਸਟ ਰੇਡਰ ਬਣ ਕੇ ਆਹ ਖਿਡਾਰੀ ਵਿਨਰ ਰਿਹਾ। ਪਰ ਦੂਜੇ ਪਾਸੇ ਜਲਾਲ ਪਿੰਡ ਦੀ ਟੀਮ ਦਾ ਕਹਿੰਦੇ ਜਾਫੀ ਕਰਦਾ ਦੋ ਹੱਥ, ਫੜਿਆ ਲੱਕ, ਛੜਾਇਆ ਲੱਕ ਤੇ ਨੰਬਰ ਰੇਡਰ ਦਾ ਹੈ। ਅਗਲੀ ਕਬੱਡੀ ਪੈਣ ਲੱਗੀ ਹੈ। ਅੱਜ ਭੁਲੱਥਾਂ ਦੇ ਵਿੱਚ ਕਬੱਡੀ ਦਾ ਸਿਰਾ ਹੋ ਰਿਹਾ ਹੈ।
ਸਿਰਾ ਹੋ ਗਿਆ, ਸਿਰਾ ਹੋ ਗਿਆ ਕਿ ਪੌਣ ਬਗਾਲੇ ਯੂਕੇ ਤੋਂ, ਯੂ ਐਸ ਤੋਂ ਡਾਲਰ ਕੱਪ ਮਿੱਤਰਾਂ ਦਾ ਵੇਖਣ ਦੇ ਲਈ ਘੁੰਮਦੀ ਬਿਊਟੀ ਪਾਰਲਰ, ਉਹ ਮਰਦਾਂ ਦੀਆਂ ਖੇਡ ਦੁਕਾਨੇ ਮਾੜੇ ਭਾਰ ਨਾ ਸੰਦੇ ਕਿ ਮਿੱਤਰਾਂ ਦੇ ਕੱਪ ਦੇ ਕੁੜੇ।
ਵੇਖ ਲਲਕਰੇ ਪੈਂਦੇ, ਪਰ ਉਧਰ ਸ਼ਕਰਪੁਰੀਆ।
ਇਹ ਕ੍ਰਿਸ਼ਨਾ ਹੈ, ਕ੍ਰਿਸ਼ਨਾ ਹੈ।
ਇਹ ਕ੍ਰਿਸ਼ਨਾ ਲਾ ਤਕੜਾ ਜੱਫਾ ਇਸ ਵੇਲੇ ਮੈਨੂੰ ਲੱਗਦਾ ਵੀ ਨੰਬਰ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ।
ਹਾਂਜੀ ਅਗਲਾ ਮੈਚ ਢੜਿਆਲਾ ਨੱਤ ਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਟੀਮ ਗਰਾਊਂਡ ਦੇ ਵਿੱਚ ਆ ਜਾਵੇ। ਉਸ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਤੇ ਤੂਤ ਦੀ ਟੀਮ, ਉਸ ਤੋਂ ਬਾਅਦ ਸ਼ਾਮ ਚੁਰਾਸੀ ਤੇ ਬਾਬਾ ਦੀਪ ਸਿੰਘ ਕਬੱਡੀ ਕਲੱਬ, ਇਹ ਟੀਮਾਂ ਗਰਾਊਂਡ ਦੇ ਵਿੱਚ ਆਉਣ ਜੀ ਜਲਦੀ। ਸੋ ਢੜਿਆਲਾ ਨੱਤ ਤੇ ਅਨੰਦਪੁਰ ਸਾਹਿਬ ਦਾ ਅਗਲਾ ਮੈਚ ਹੋਣਾ, ਇਹ ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ।
ਲਓ ਅਗਲੀ ਕਬੱਡੀ ਪੱਪੂ ਖਿੱਲਣ ਗਰਾਊਂਡ ਦੇ ਵਿੱਚ ਪਾ ਰਿਹਾ ਹੈ। ਉਸਤਾਦ ਜੀ, ਅੱਜ ਤੇ ਕਹਿਣਾ ਬਣਦਾ ਵੀ ਜਿੱਦਾਂ ਕ੍ਰਿਕਟ ਦੇ ਵਿੱਚ ਆਈਪੀਐਲ ਚੱਲਦਾ ਹੈ ਤੇ ਅੱਜ ਭੁਲੱਥਾਂ ਦੇ ਵਿੱਚ ਉਦਾਂ ਕਬੱਡੀ ਹੋ ਰਹੀ ਹੈ। ਅੱਜ ਸਿਰਾ ਲੱਗਿਆ ਪਿਆ, ਆਨੰਦ ਆ ਰਿਹਾ, ਪਰ ਆਹ ਟੱਕਰ ਸਿਰੇ ਦੀ ਹੈ, ਆਹ ਟੱਕਰ ਸਿਰੇ ਦੀ ਹੈ। ਜਦੋਂ ਅੱਗ ਜੀ ਨਿਕਲਦੀ ਹੈ, ਮਾਹੌਲ ਹੀ ਕੁਝ ਵੱਖਰਾ ਹੋ ਜਾਂਦਾ। ਲਓ ਤਾੜੀਆਂ ਵੱਜਦੀਆਂ, ਗੁਰੂ ਮਹਾਰਾਜ ਦੀ ਮਿਹਰ ਹੈ। ਇਹ ਜਿਹੜੇ ਦਿਲੋਂ ਕਬੱਡੀ ਨੂੰ ਪਿਆਰ ਕਰਦੇ ਆ ਤੇ ਗੁਰੂ ਮਹਾਰਾਜ ਆਪ ਮੇਰੇ ਵੀਰੋ ਉੱਥੇ ਵਾਸਾ ਕਰ ਲੈਂਦੇ ਆ। ਅਗਲੀ ਕਬੱਡੀ ਵੀਰ ਜੀ ਕਰਿਓ ਗੱਲ।
ਲਓ ਸਾਹਮਣੇ ਕਹਿੰਦੇ ਮੁੰਡਾ ਐ ਲੱਗਦਾ ਲੰਘਿਆਣੇ ਦੀ ਧਰਤੀ ਦਾ ਨਿਸ਼ਾਨ ਕਬੱਡੀ ਪਾ ਰਿਹਾ। ਹਾਂਜੀ,
ਸਾਬੀ ਥਿਗਲੀ ਤੇ ਨਾਲ ਅਮਨ ਚਿੱਟੀ ਜੀ ਵੀ ਗਰਾਊਂਡ ਦੇ ਵਿੱਚ ਆਉਣਗੇ ਜੀ। ਸਾਬੀ ਥਿਗਲੀ ਤੇ ਅਮਨ ਚਿੱਟੀ ਜੀ। ਔਰ ਟੀਮਾਂ ਆ ਜਾਓ, ਢੜਿਆਲਾ ਨੱਤ ਦੀ ਟੀਮ ਤੇ ਅਨੰਦਪੁਰ ਸਾਹਿਬ। ਬਟਾਲਾ ਫੁੱਟਬਾਲ ਕਲੱਬ ਢੜਿਆਲਾ ਨੱਤ ਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਟੀਮ ਦੇ ਦਰਮਿਆਨ ਅਗਲਾ ਮੈਚ।
ਲਓ ਤਗੜਾ ਮੈਚ, ਅਗਲੀਆਂ ਟੀਮਾਂ ਖੇਡ ਗਰਾਊਂਡ ਦੇ ਵਿੱਚ ਆਏ ਨੇ।
ਲਓ ਜੱਸੀ ਚੀਮਿਆਂ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਫੈਸਲਾ ਕੀ ਹੈ? ਨੰਬਰ ਇਸ ਵੇਲੇ ਧਾਵੀ ਦਾ ਡਬਲ ਟੱਚ ਦਾ ਇਸ਼ਾਰਾ ਹੈ, ਨੰਬਰ ਰੇਡਰ ਦਾ ਮੇਰੇ ਵੀਰੋ।
ਲਓ ਨਿੱਕਾ ਸਾਹਮਣੇ ਕਹਿੰਦੇ ਨਿੱਕਾ ਆ ਗਿਆ, ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਹੱਲਾ ਗੁੱਲਾ ਇਹ ਕੰਮ ਕਰ, ਦੱਸ ਤੇਰਾ ਕੀ ਆ ਚੋਪਰਾ, ਹੱਲਾ ਗੁੱਲਾ ਰੱਖੀ ਦਾ ਕਰਾ ਕੇ ਬਦਲੋ। ਅੱਜ ਕਹਿੰਦੇ ਭੁਲੱਥ ਦੀ ਧਰਤੀ ਦੇ ਬੱਲੇ ਬੱਲੇ ਹੋ ਰਹੀ ਹੈ।
ਲਓ ਅਗਲੀ ਕਬੱਡੀ ਜਲਾਲ ਦੇ ਖੇਡ ਮੇਲੇ ਦਾ ਇਲੈਕਟ੍ਰੋਨਿਕ ਸਕੂਟਰੀ ਦਾ ਜੇਤੂ ਹੈ। ਬੱਲ ਪਰਿਵਾਰ ਨੇ ਕਹਿੰਦੇ ਮੇਰੇ ਵੀਰੋ ਜਲਾਲ ਦੇ ਖੇਡ ਮੇਲੇ ਤੇ ਇਲੈਕਟ੍ਰੋਨਿਕ ਸਕੂਟਰੀਆਂ ਸਪਾਂਸਰ ਕੀਤੀਆਂ। ਆਹ ਮੁੰਡਾ ਬੈਸਟ ਰੇਡਰ ਹੈ, ਇਹ ਨਿੱਕਾ, ਇਹਦਾ ਦਾਨਾ ਰਮਾਣਾ ਪਿੰਡ ਹੈ, ਪਰ ਇਧਰਲੇ ਪਾਸੇ ਜਾਫੀ ਇਹ ਸੀਪਾ ਹੈ, ਇਹ ਸੀਪਾ ਫਤਿਹਪੁਰੀਆ ਲਾ ਤਕੜਾ ਜੱਫਾ ਕਮਾਲ ਕਰ ਗਿਆ। ਲੈ ਵੀ ਕਾਲਿਆ ਟੀਮ ਤੂੰ ਚੋਟੀ ਦੀ ਉਤਾਰੀ ਹੈ ਜੱਸੀ ਬੈਲਜੀਅਮ ਦਾ ਤੇ ਉਸਤਾਦ ਰੁਪਿੰਦਰ ਜਲਾਲ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਅੱਜ ਵਿੱਚ ਭੁਲੱਥਾਂ ਦੇ ਕਬੱਡੀ ਦਾ ਸਿਰਾ ਹੋ ਰਿਹਾ, ਅੱਜ ਪਹਿਲਾ ਦਿਨ ਹੈ ਤੇ ਪਹਿਲੇ ਦਿਨ ਹੀ ਗੱਲ ਟਿਕਾਣੇ ਲੱਗੀ। ਲਓ ਕਬੱਡੀ ਤੇ ਵੀਰ ਜੀ ਕਰਿਓ ਗੱਲ।
ਲਓ ਸਾਹਮਣੇ ਕਹਿੰਦੇ ਜਲਾਲ ਦੀ ਧਰਤੀ ਦਾ, ਪਰ ਇੱਧਰ ਫਰੀਦੂ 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 ਫਰੀਦੂ
ਹਜ਼ਾਰ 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 ਦਾ ਜੱਫਾ। ਉਹ ਜਸਕਰਨ ਮਿੱਡੂ ਖੇੜਾ ਜੀ ਨਾਲ ਜੱਸਾ ਸਿਕੰਦਰਪੁਰੀਆ ਤੇ ਸਨੀ ਗੁਰਾਂ ਜੀ। ਆ ਜੱਫਾ ਹਜ਼ਾਰ ਦਾ, ਹਜ਼ਾਰ ਦਾ, ਹਜ਼ਾਰ ਦਾ।
ਇੱਕ ਹਜ਼ਾਰ ਦਾ, ਇੱਕ ਹਜ਼ਾਰ ਦਾ। ਆਓ ਫਰੀਦੂ ਕਹਿੰਦੇ ਬੱਲੇ ਬੱਲੇ ਕਰਾ ਗਿਆ। ਚੱਲ ਵੀ ਮਾਲਵੇ ਵਾਲਿਆ, ਆ ਜਾ ਇੱਧਰਲੀ ਸਾਈਡ, ਕਬੱਡੀਆਂ ਦੋ ਦੋ ਪਾਉਣੀਆਂ ਪੈਣੀਆਂ।
ਆ ਰੇਡ ਸਨੀ ਕਹਿੰਦਾ ਵੀ ਦੋ ਹਜ਼ਾਰ ਦੀ ਇੱਕੋ ਹੀ ਕਬੱਡੀ।
ਸਨੀ ਗ੍ਰਹਿ ਜੀ ਦੋ ਹਜ਼ਾਰ ਦੀ ਕਬੱਡੀ, ਕਬੱਡੀ ਤੋਂ ਆਪਾਂ ਭਾਰ ਰਹੇ ਹੈ।
ਸਨੀ
ਔਰ ਸੰਦੀਪ ਨਾਮ ਹੈ, ਹਮੀਰਗੜ੍ਹ ਜਲਾਲ ਦਾ ਪਿੰਡ ਹੈ, ਪਈ ਹੋਈ ਕਬੱਡੀ, ਪਰ ਨੰਬਰ ਇਸ ਵੇਲੇ ਰੇਡਰ ਦਾ।
ਆ ਦੋ ਹਜ਼ਾਰ ਦਾ ਜੇਤੂ ਬਣ ਗਿਆ ਨੌਜਵਾਨ ਕਾਲਿਆ। ਕਿੱਥੇ ਕਾਲਾ? ਆ ਫੜ ਵੀ ਦੋ ਹਜ਼ਾਰ। ਔਰ ਰੇਡਰ ਦੇ ਲਈ ਸਨੀ ਗੁਰਾਂ ਜੀ ਦੇ ਵੱਲੋਂ ਵੱਡਾ ਮਾਨ ਸਨਮਾਨ ਆਇਆ। ਬਹੁਤ ਵੱਡੇ ਪਿਆਰ ਸਤਿਕਾਰ ਜੋਤੀ ਘੁੰਮਣ ਜੀ ਉਹਨਾਂ ਦੇ ਵੱਲੋਂ ਇਹ ਦਿੱਤੇ ਜਾ ਰਹੇ ਨੇ ਕਬੱਡੀ ਦੇ ਖਿਡਾਰੀਆਂ ਨੂੰ। ਪਰ ਇਧਰਲੇ ਪਾਸੇ ਸ਼ਕਰਪੁਰੀਆਂ ਦਾ ਹਰੇਕ ਜੱਫਾ ਇੱਕ ਹਜ਼ਾਰ ਦਾ।
ਏ ਸਾਹਮਣੇ ਸਾਹਮਣੇ ਆਓ ਕ੍ਰਿਸ਼ਨਾ, ਆਓ ਕ੍ਰਿਸ਼ਨਾ ਮੇਰੇ ਮਿੱਤਰੋ, ਉਹ ਮੁੰਡਾ ਕਿਤੇ ਕਪੂਰਥਲੇ ਵਾਲਾ ਬੱਲੇ ਬੱਲੇ ਕਰਾਉਂਦਾ ਯਤਨ ਕਰਦਾ ਆ ਤੇ ਨੰਬਰ ਕਿਤੇ ਜਾਫੀ ਦਾ ਜੁੜ ਗਿਆ। ਅੱਜ ਬਿਨਾਂ ਢੋਲ ਤੋਂ ਭੁਲੱਥਾ ਨੱਚੂ, ਅੱਜ ਬਸੰਤੀ ਨਹੀਂ, ਅੱਜ ਗੱਬਰ ਨੱਚੂ, ਗੱਬਰ ਨੱਚੂ।
ਅੱਜ ਕਹਿੰਦੇ ਗੱਬਰ ਨੱਚੂ ਮੇਰੇ ਵੀਰਿਓ, ਕਿ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਵੇਂਦੀ ਦੁਨੀਆ ਖੜ ਖੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਲਓ ਕਬੱਡੀ ਨਿਸ਼ਾਨ ਲੰਗਿਆਂ ਵਾਲੇ ਪਿੰਡ ਵਾਲਾ ਪਾ ਰਿਹਾ ਹੈ। ਜਾਫੀ ਚਾਰ ਇਸ ਵੇਲੇ ਜਲਾਲ ਦੀ ਟੀਮ ਦੇ ਤਿਆਰ ਬਰ ਤਿਆਰ ਹੁੰਦੀ ਹੋਈ ਕਮਾਲ। ਫੜਿਆ ਗੁੱਟ, ਫੜਿਆ ਗੁੱਟ, ਫੜਿਆ ਗੁੱਟ। ਲਓ ਵੱਜ ਗਈ ਕੈਂਚੀ। ਮੁਕਾਬਲਾ ਸਖਤ ਹੈ ਮੇਰੇ ਵੀਰਿਓ, ਮੁਕਾਬਲਾ।
ਲਾ ਮੁਕਾਬਲਾ ਕਹਿੰਦੇ ਸਿਰੇ ਦਾ ਖੇਡਿਆ ਜਾ ਰਿਹਾ ਹੈ। ਸ਼ਕਰਪੁਰੀਓ, ਉਹਨਾਂ ਨੇ ਘਰ ਨੂੰ ਤੋਰ ਦੇਣੇ ਆ, ਜੱਫੇ ਲਾਉਣੇ ਪੈਣੇ ਆ।
ਉਹ ਦੇਖ
ਜਿਹੜਾ ਨੰਬਰ ਹੋਲਡ ਸੀਗਾ ਜੀ
ਉਧਰ ਦੇਖ ਜਿੰਦਰ ਜੱਗੀ, ਵੇਖ ਸਕਰੀਨ ਤੇ ਨੰਬਰ ਸੱਤ ਸੱਤ, ਇਹ ਪਟਾਕੇ ਪੈਂਦੇ ਐ।
ਆਲਮਗੀਰ ਜੀ, ਆਲਮਗੀਰ ਜੀ, ਜਿਹੜਾ ਨੰਬਰ ਹੋਲਡ ਸੀਗਾ ਉਹ ਰੇਡਰ ਨੂੰ ਦਿੱਤਾ ਗਿਆ ਹੈ, ਇਹ ਨੋਟ ਕਰ ਲਿਓ। ਜਿਹੜਾ ਨੰਬਰ ਹੋਲਡ ਸੀਗਾ। ਪਰ ਇਧਰਲੇ ਪਾਸੇ ਹੁੰਦੀ ਹੋਈ ਕਮਾਲ ਕਬੱਡੀ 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 ਕਬੱਡੀ।
ਇਹ ਫਰੀਦੂ
ਉਹ ਨੰਬਰ ਜਲਾਲ ਦੀ ਟੀਮ ਨੂੰ ਦਿੱਤਾ ਗਿਆ ਜੀ। ਸਕੋਰ ਵਾਲੇ ਵੀਰ ਨੋਟ ਕਰ ਲੈਣ, ਉਹ ਨੰਬਰ ਆ ਜਿਹੜਾ ਉਹ ਜਲਾਲ ਦੀ ਟੀਮ ਨੂੰ ਦਿੱਤਾ ਗਿਆ। ਸੰਦੀਪ ਸੀਪਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਹਮੀਰਗੜ੍ਹ ਜਲਾਲ ਕਾ ਪਿੰਡ ਹੈ। ਸ਼ੱਕਰਪੁਰ ਦੀ ਟੀਮ ਦੇ ਲਈ ਕਬੱਡੀਆਂ ਪਾ ਰਿਹਾ। ਇਧਰ ਜਲਾਲ ਦੀ ਟੀਮ ਦੇ ਚਾਰ ਜਾਫੀ ਤਿਆਰ ਬਰ ਤਿਆਰ। ਫੜਿਆ ਗੁੱਟ, ਲਓ ਛੜਾਇਆ ਗੁੱਟ ਤੇ ਨੰਬਰ ਰੇਡਰ ਦਾ ਜੱਸੀ ਚੀਮੇ ਵਾਲਾ ਆ ਗਿਆ। ਜੀਵਨ ਜੀ ਕਰਿਓ ਗੱਲ ਗੱਭਰੂ ਦੀ।
ਲਓ ਜੱਸੀ ਚੀਮਾ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਏ ਕਿ ਲੱਖ ਲੱਖ ਦੀ ਪਾਉ ਕਬੱਡੀ, ਕਿ ਜੱਫਾ ਵੀ ਲੱਖ ਲੱਖ ਦਾ, ਕਿ ਵਿਆਹ ਜਿੰਨਾ ਚਾ ਹੁੰਦਾ ਕਬੱਡੀਏ, ਉਹ ਭੁਲੱਥਾਂ ਦੇ ਕਬੱਡੀ ਕੱਪ ਦਾ
ਵਿਆਹ ਜਿੰਨਾ ਚਾਅ ਹੁੰਦਾ ਕਮਲੀਏ ਭੁਲੱਥਾਂ ਦੇ ਕਬੱਡੀ ਕੱਪ ਦਾ, ਪਿੰਡਾਂ ਦੇ ਵਿੱਚ ਚੁੰਝ ਚਰਚਾ ਸੱਥਾਂ ਦੇ ਵਿੱਚ ਬਣੀ ਹੋਈ ਹੈ। ਪਰ ਆ ਮੁੰਡਾ ਭਜਾ ਭਜਾ ਕੇ ਲੱਕ ਫੜਦਾ।
ਏ ਦਿਲਪ੍ਰੀਤ, ਦਿਲਪ੍ਰੀਤ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ। ਸਿਰ ਥੱਲੇ ਲੱਗਿਆ ਜੀ, ਸੋ ਜ਼ਿਆਦਾ ਇਕੱਠ ਨਾ ਕਰੋ ਪਲੀਜ਼, ਇਕੱਠ ਵੀ ਨਾ ਕਰੋ
ਵਾਹਿਗੁਰੂ ਵਾਹਿਗੁਰੂ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਜ਼ਿਆਦਾ, ਥੋੜੀ ਜਿਹੀ ਹਵਾ ਆਉਣ ਦਿਓ।
ਮਾਲਕ ਮਿਹਰ ਕਰੇ ਸੱਚੇ ਪਾਤਸ਼ਾਹ, ਸੱਟਾਂ ਚੋਟਾਂ ਤੋਂ ਇਹਨਾਂ ਪਲੇਅਰਾਂ ਨੂੰ ਬਚਾਈ ਰੱਖਣ, ਇਹ ਸਾਡੀਆਂ ਦੁਆਵਾਂ ਅਰਦਾਸਾਂ ਨੇ। ਸੋ ਅਗਲੇ ਮੈਚ ਦੀਆਂ ਟੀਮਾਂ ਵੀ ਢੜਿਆਲਾ ਨੱਤ ਤੇ ਦੂਸਰੇ ਪਾਸੇ ਸ਼੍ਰੀ ਅਨੰਦਪੁਰ ਸਾਹਿਬ ਦੀ ਟੀਮ। ਢੜਿਆਲਾ ਨੱਤ ਆ ਗਈ ਹੈ ਜੀ, ਢੜਿਆਲਾ ਨੱਤ
ਢੰਡਿਆਲਾ ਤੇ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਟੀਮਾਂ ਖੇਡ ਗਰਾਊਂਡ ਦੇ ਵਿੱਚ ਆ ਜਾਣ।
ਆਜੋ ਆਜੋ।
ਬੜਾ ਤਕੜਾ ਮੈਚ ਖੇਡਿਆ ਜਾ ਰਿਹਾ ਹੈ। ਵਾਹਿਗੁਰੂ ਤੱਤੀ ਵਾਰ ਲੱਗੇ ਇਹਨਾਂ ਸੁਪਰਸਟਾਰਾਂ ਨੂੰ ਇਹੀ ਅਰਦਾਸ ਬੇਨਤੀ ਕਰਦੇ ਆ। ਇਹਨਾਂ ਕਹਿੰਦੇ ਦੁਆਬੇ ਦਾ ਮਾਣ ਮੱਤਾ ਨਗਰ ਭੁਲੱਥਾਂ ਦੀ ਧਰਤੀ ਦੇ ਸਾਹਣ ਪਿੜਦੇ ਆ। ਅਗਲੀਆਂ ਟੀਮਾਂ ਆਓ ਜੀ ਖੇਡ ਗਰਾਊਂਡ ਦੇ ਵਿੱਚ। ਢੰਡਿਆਲਾ ਨਾਥ ਦੇ ਨਾਲ ਅਨੰਦਪੁਰ ਸਾਹਿਬ ਦੀਆਂ ਟੀਮਾਂ ਖੇਡ ਗਰਾਊਂਡ ਦੇ ਵਿੱਚ ਆ ਜਾਣ।
ਉਹ ਟੀਮਾਂ ਵੀ ਜਲਦੀ ਆ ਜਾਣ। ਇੱਕ ਗੱਡੀ ਦੀ ਚਾਬੀ ਡਿੱਗੀ ਹੈ, ਉਹਦੇ ਪੁਲਿਸ ਜਿਹੜਾ ਉਹ ਛੱਲਾ ਪਾਇਆ ਹੋਇਆ ਉਹਦੇ, ਪਲੀਜ਼ ਜੇ ਕਿਸੇ ਵੀਰ ਨੂੰ ਮਿਲੀ ਹੈ ਤੇ ਉਹ ਚਾਬੀ ਇੱਧਰ ਸਾਡੇ ਪਹੁੰਚਦੀ ਕਰ ਦਿਓ, ਧੰਨਵਾਦ ਹੋਊਗਾ।
ਢੁਡਿਆਲਾ ਨੱਤ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ ਟੀਮਾਂ ਖੇਡ ਗਰਾਊਂਡ ਦੇ ਵਿੱਚ ਅੱਜ ਅਗਲੇ ਮੈਚ ਦੇ ਲਈ। ਤੇ ਆ ਵੀ ਮੈਚ ਕਹਿੰਦੇ ਸਾਢੇ ਨੌ ਤੇ ਨੌ ਦਾ ਮੁਕਾਬਲਾ ਖੇਡਿਆ ਜਾ ਰਿਹਾ, ਬੜਾ ਤਕੜਾ ਮੈਚ।
ਆਹ ਸੁਣਿਓ ਜੀ ਮਾੜਾ ਜਿਹਾ, ਆਹ ਮੈਚ ਦੇ ਵਿੱਚ ਜਿਹੜੀ ਟੀਮ ਦੋ ਜੱਫੇ ਪਹਿਲਾਂ ਲਾ ਗਈ ਜਿੱਤਣ ਤੇ ਵੀਹ ਹਜ਼ਾਰ ਦਿੱਤਾ ਜਾਣਾ ਹੈ। ਮੋਹਨਵੀਰ ਬੱਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਏ ਆਓ ਆਓ, ਇੱਕ ਪਾਸੇ ਸ਼ੱਕਰਪੁਰ ਹੈ, ਦੂਸਰੇ ਪਾਸੇ ਕਹਿੰਦੇ ਜਲਾਲ ਹੈ ਤੇ ਮੋਹਨਵੀਰ ਡਾਇਮੰਡ ਆਫ ਕਬੱਡੀ ਗਰਾਊਂਡ ਦੇ ਵਿੱਚ ਆ ਗਿਆ।
ਆਹ ਸਾਢੇ ਉੱਨੀ
ਕਹਿੰਦਾ ਵੀ ਦੋ ਜੱਫੇ ਵੀਹ ਹਜ਼ਾਰ ਦੇ।
ਆਲਮਗੀਰ ਜੀ, ਆਹ ਮੈਚ ਹੈ ਜਿਹੜਾ ਸਾਢੇ ਉੱਨੀ ਤੇ ਵੀਹ ਨੰਬਰਾਂ ਦਾ ਹੋਊਗਾ, ਨੋਟ ਕਰ ਲਿਓ। ਆਹ ਮੈਚ ਹੈ ਜਿਹੜਾ ਉਹ ਸਾਢੇ ਉੱਨੀ ਤੇ ਵੀਹ, ਪਰ ਹੁਣ ਫੈਸਲਾ ਹੋ ਗਿਆ ਵੀ ਨੰਬਰ ਰੇਡਰ ਦਾ। ਹਾਂ
ਲਓ ਸਾਢੇ ਉੱਨੀ ਤੇ ਵੀਹ ਦਾ ਮੁਕਾਬਲਾ।
ਆਲਮਗੀਰ ਜੀ ਸੁਣਿਓ ਮਾੜਾ ਜਿਹਾ, ਜਿੱਧਰ ਵੀ ਦੋ ਜੱਫੇ ਲਾ ਕੇ ਵੀਹ ਹਜ਼ਾਰ ਤੋਂ ਹੁਣ ਤੀਹ ਹਜ਼ਾਰ ਰੁਪਇਆ ਹੋ ਚੁੱਕਿਆ ਮੇਰੇ ਵੀਰੋ, ਤੀਹ ਹਜ਼ਾਰ ਦਿੱਤਾ ਜਾਊਗਾ। ਮੋਹਨ ਵੀਰ ਜੀ, ਤੁਸੀਂ ਜਲਾਲ ਦੇ ਵਿੱਚ ਵੀ ਜਾ ਕੇ ਬਹੁਤ ਸਤਿਕਾਰ ਕੀਤਾ ਹੈ ਸਾਰੇ ਪਲੇਅਰਾਂ ਦਾ, ਤੁਹਾਡਾ ਸਤਿਕਾਰ ਹੈ। ਲਓ ਕਬੱਡੀ ਨਿਸ਼ਾਨ ਲੰਗਿਆਣੇ ਪਿੰਡ ਵਾਲਾ ਕਬੱਡੀ ਪਾ ਰਿਹਾ।
ਲਓ ਨਿਸ਼ਾਨ ਕਹਿੰਦੇ ਆਹ ਮੁੰਡਾ ਵਧਿਆ ਹੋਇਆ ਏ, ਜਲਾਲ ਵਾਲੇ ਚਾਰ ਨੇ ਔਰ ਰੁਪਿੰਦਰ ਜਲਾਲ ਵੀ ਆ ਹੋਏ ਤੇ ਖਾਨ ਜਲਾਲ ਉਹ ਇੱਧਰ ਦੇ
ਜੇ ਜੱਫਾ ਲੱਗ ਗਿਆ ਤੇ ਤੀਹ ਹਜ਼ਾਰ, ਇੱਕ ਜੱਫਾ ਲੱਗ ਗਿਆ, ਜੇ ਇੱਕ ਹੋਰ ਲੱਗ ਗਿਆ ਤੇ ਤੀਹ ਹਜ਼ਾਰ ਰੁਪਇਆ ਦਿੱਤਾ ਜਾਊਗਾ। ਮੋਹਨ ਵੀਰ ਜੀ ਬੱਲ ਤੇ ਇਹਨਾਂ ਦੇ ਸਾਰੇ ਸਾਥੀਆਂ ਵੱਲੋਂ ਇਹ ਐਲਾਨ ਕਰਵਾਇਆ ਜਾ ਰਿਹਾ ਹੈ। ਜੱਸੀ ਚੀਮਿਆਂ ਵਾਲਾ ਕਬੱਡੀ ਪਾ ਰਿਹਾ ਕਿ ਗੋਲ ਜਿਹਾ ਦਾਇਰਾ ਵਿੱਚ ਹੰਨੇ ਦੋ ਦਿਸਦੇ,
ਕਿ ਚੜ ਜਾਂਦਾ ਚਾਅ ਜਦੋਂ ਖਿਡਾਰੀ ਵਿੱਚ ਦਿਸਦੇ।
ਜਾਮਾ ਬੁਲਹਾਰੇ ਜੀ ਨੇ ਕਾਹੜੇ ਦੀ ਕੱਢੀ ਆ।
ਆਹ ਖੇਡਣੀ ਕਬੱਡੀ BHULATH ਵਾਲਿਓ, ਖੇਡਣੀ ਕਬੱਡੀ ਹੈ। ਕਈਆਂ ਨੇ ਖੇਡੀ ਤੇ ਕਈਆਂ ਨੇ ਖੇਡ ਖੇਡ ਛੱਡੀ ਹੈ। ਨਿੱਕੇ ਨੇ ਕੌਣ ਡੱਕੂ, ਆਹ ਸਾਹਮਣੇ ਸੈਂਟਰ ਦੇ ਵਿੱਚ ਟਰਾਈ ਕੀਤੀ ਹੈ ਗੱਭਰੂ ਨੇ, ਦਿਲਪ੍ਰੀਤ ਨੇ ਹਲਕਾ ਜਿਹਾ ਟੱਚ ਲਿਆ ਤੇ ਨੰਬਰ ਕਿਤੇ ਧਾਵੀ ਦਾ ਜੁੜ ਗਿਆ।
ਮੰਗੇ ਰਮਦਾਸ ਦੀਆਂ ਦੋ ਕਬੱਡੀਆਂ ਜੋਤੀ ਘੁੰਮਣ ਜੀ ਮੁੱਖ ਪ੍ਰਬੰਧਕ ਨੇ ਇਸ ਟੂਰਨਾਮੈਂਟ ਦੇ, ਉਹਨਾਂ ਵੱਲੋਂ ਪੰਜ ਹਜ਼ਾਰ ਦੀਆਂ ਹੋਣਗੀਆਂ। ਵਿਸ਼ੇਸ਼ ਤੌਰ ਤੇ ਧੰਨਵਾਦ। ਲੈ ਵੀ ਸੀਪਿਆ ਪਾ ਦੇ ਕਬੱਡੀ, ਜੇ ਜਲਾਲ ਦੀ ਟੀਮ ਇੱਕ ਜੱਫਾ ਹੋਰ ਲਾਉਂਦੀ ਆ ਤਾਂ ਮੋਹਨ ਵੀਰ ਬੱਲ, ਪੂਰੇ ਬੱਲ ਪਰਿਵਾਰ ਦਾ ਤੇ ਉਹਨਾਂ ਦੇ ਸਾਰੇ ਸਾਥੀਆਂ ਦਾ ਧੰਨਵਾਦ ਹੈ। ਤੀਹ ਹਜ਼ਾਰ ਦਿੱਤਾ ਜਾਊਗਾ ਤੇ ਜੱਫਾ ਲੱਗ ਗਿਆ ਤੀਹ ਹਜ਼ਾਰ, ਜੱਫਾ ਲੱਗ ਗਿਆ ਤੀਹ ਹਜ਼ਾਰ, ਜੱਫਾ ਲੱਗ ਗਿਆ ਤੀਹ ਹਜ਼ਾਰ। ਕਮਾਲ ਕਮਾਲ, ਪਰ ਹਜੇ ਤੱਕ ਇੱਕ ਜੱਫਾ ਬਾਕੀ ਹੈ। ਕਬੱਡੀ ਪੈ ਗਈ, ਜੀਵਨ ਵੀਰੇ ਕਰੀ ਗੱਲ।
ਲਓ ਸਾਹਮਣੇ ਕਿਤੇ ਮੋਹਨ ਵੀਰਵਾਲ ਨੇ ਆਪਣੇ ਯਾਰਾਂ ਮਿੱਤਰਾਂ ਦੇ ਨਾਲ ਉਹ ਬੱਲੇ ਬੱਲੇ ਕਰਾਤੀ ਆ। ਉਹ ਮੇਲਾ ਕਿਤੇ ਭੁਲੱਥਾਂ ਚੱਲਦਾ, ਚਾਰਿਆ ਚੜਦਾ, ਚਾਰਿਆ ਚੜਦਾ। ਉਹ ਮੇਲਾ ਕਿਤੇ ਭੁਲੱਥਾਂ ਚੱਲਦਾ। ਸ਼ੀਪਾ ਕੰਨੀ ਦੇ ਲੱਗਿਆ ਹੋਇਆ ਏ, ਉਹ ਦਿਲਪ੍ਰੀਤ ਲੱਗਿਆ ਹੋਇਆ ਮੇਰੇ ਮਿੱਤਰੋ, ਰਫੀਕ ਵਰਗੇ ਸਾਹਮਣੇ ਕਿਤੇ ਗਗਨ ਵਰਗੇ ਲੱਗੇ ਹੋਏ ਆ। ਕੌਣ ਰੱਖੂ, ਕੌਣ ਡੱਕੂ, ਉਹ ਸ਼ੱਕ ਤਾਂ ਰਹਿਣੀ ਐ। ਉਹ ਗੱਲਾਂ ਚੱਲਦੀਆਂ ਭੁਲੱਥਾਂ ਦੇ ਕੱਪ ਦੀਆਂ।
ਧੱਕ ਤੇ ਪੈਣੀ ਆ, ਧੱਕ ਤੇ ਪੈਣੀ ਆ, ਹੁੰਦੀ ਹੋਈ ਕਮਾਲ।
ਕ੍ਰਿਸ਼ਨਾ ਕ੍ਰਿਸ਼ਨਾ ਕ੍ਰਿਸ਼ਨਾ
ਕਬੱਡੀ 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 ਕਬੱਡੀ। ਬਾਈ ਤਾੜੀ ਇੱਕ ਵਾਰੀ ਫੇਰ ਮਾਰੋ ਯਾਰ ਮੁੰਡੇ ਦੇ ਲਈ।
ਭੁਲੱਥਾਂ।
ਆ ਮੁੰਡੇ ਦੀਆਂ ਦੋ ਰੇਡਾਂ, ਆ ਮੁੰਡੇ ਦੀਆਂ ਦੋ ਰੇਡਾਂ ਪ੍ਰਭਜੋਤ ਜੋਤੀ ਘੁੰਮਣ ਵੱਲੋਂ ਪੰਜ ਹਜ਼ਾਰ ਦੀਆਂ, ਪੰਜ ਹਜ਼ਾਰ ਦੀਆਂ।
ਪਹਿਲੀ ਕਬੱਡੀ।
ਇੱਕ ਜੱਫਾ ਤੀਹ ਹਜ਼ਾਰ ਦਾ ਇੱਧਰ, ਇੱਕ ਜੱਫਾ ਬਾਕੀ ਹੈ। ਉਹ ਸਾਹਮਣੇ ਕੌਣ ਹੈ ਇਸ ਵੇਲੇ?
ਕਮਾਲ ਕਮਾਲ, ਜੱਫਾ ਲਾ ਗਿਆ ਤੇ ਤੀਹ ਹਜ਼ਾਰ, ਜੱਫਾ ਲਾ ਗਿਆ ਤੇ ਤੀਹ ਹਜ਼ਾਰ, ਜੱਫਾ ਲਾ ਗਿਆ ਤੇ ਕਮਾਲ ਕਮਾਲ।
ਬੱਲ, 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 ਇਹ ਜਲਾਲ ਵਾਲਿਆ ਆ ਜੱਫਾ ਤੀਹ ਦਾ ਨਹੀਂ, ਇਹ ਪੈਂਤੀ ਦਾ ਲਾਤਾ ਹੈ।
ਇਹ ਪੰਜ ਜੋਤੀ ਘੁੰਮਣ ਜੀ ਵਾਲਾ ਪਾ ਲਓ ਪੈਂਤੀ ਹਜ਼ਾਰ ਰੁਪਇਆ।
ਹਾਂਜੀ, ਪੈਂਤੀ ਹਜ਼ਾਰ ਦਾ ਜੱਫਾ ਹੋ ਗਿਆ ਹੈ। ਉਹ ਸਾਹਮਣੇ ਬੈਠਾ ਬੱਲ ਬੱਲ ਜਿਹਦੀ ਅੱਜ ਪੂਰੀ ਦੁਨੀਆ ਕਰਦੀ ਹੈ ਗੱਲ ਵੀ ਭੁਲੱਥ ਦੇ ਵਿੱਚ ਉਹ ਕਰਵਾਤਾ ਜਿਹਨੂੰ ਅੱਜ ਕੱਲ ਦੇ ਮੁੰਡੇ ਸਿਰਾ
ਸਿਰਾ ਕਹਿੰਦੇ ਆ, ਜਿਹਨੂੰ ਸਿਰਾ ਕਹਿੰਦੇ ਆਲਮਗੀਰ ਦਾ ਤੇ ਡਿੰਪਲ ਮੁਲਤਾਨੀ ਜੀ ਦਾ ਬਹੁਤ ਵੱਡਾ ਧੰਨਵਾਦ ਹੈ। ਅ- ਆਲਮਗੀਰ ਜੀ, ਤੁਹਾਡੀਆਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ, ਤੁਸੀਂ ਪਹਿਲੀਆਂ ਤੋਂ ਇਹਨਾਂ ਦੇ ਨਾਲ ਹੋ, ਤੁਹਾਡਾ ਸਤਿਕਾਰ ਹੈ। ਜੱਸੀ ਸਫਲ ਰੇਡ ਪਾ ਕੇ ਵਾਪਸ ਹੈ ਕਿ ਰੱਖੀ ਜਾਂਦੀ ਖਾੜਿਆਂ ਦੀ ਜਿਹਨੂੰ ਟੇਟ ਪੁੱਛ ਕੇ ਮਾਂ ਬਿਰਲੀ ਹੀ ਪੈਦਾ ਐਸਾ ਪੁੱਤ ਕਰਦੀ, ਮਿੱਤਰਾਂ ਦੇ ਕੱਪ ਉੱਤੇ ਉਹੀ ਹੋਣੀ ਆ।
ਔਰ ਜਿਹੜੀ ਗੱਲ ਬਾਤ ਦੀ ਤੂੰ ਗੱਲ ਕਰਦੀ, ਪਰ ਇੱਧਰ ਉਹ ਟੱਕਰ ਟੱਕਰ ਟੱਕਰ, ਉਹ ਮੁੰਡਾ ਕਿਤੇ ਨਹੀਂ ਡੱਕ ਪਾਇਆ ਤੇ ਨੰਬਰ ਕਿਤੇ ਰੇਡਰ ਦਾ ਜੁੜ ਗਿਆ। ਗੱਲਾਂ ਟਿਕਾਣੇ ਲੱਗੀਆਂ ਹੋਈਆਂ ਨੇ। ਇਹਦਾ ਸਿਰੇ ਦਾ ਕਿਤੇ ਖੇਡ ਮੇਲਾ ਖੇਡਿਆ ਜਾਣਾ ਕਿ ਸਾਡੀ ਨਹੀਂ ਹੋਣਾ, ਚੱਲ ਕੋਈ ਗੱਲ ਨਹੀਂ, ਹੋਰ ਦੀ ਹੋਵੇਗੀ, ਸਾਨੂੰ ਗੱਲ ਰੜਕੂ।
ਅੱਜ ਕਬਜੇ ਦੀ ਪੈਲੀ ਵਾਂਗੂ ਭੁਲੱਥਾਂ ਦੇ ਵਿੱਚ ਡਾਂਗ ਖੜਕੂ, ਪਹਿਲੇ ਦਿਨ ਤੋਂ ਹੀ ਸਿਰਾ ਹੋਣ ਲੱਗ ਗਿਆ। ਜਿਹੜੀ ਗੱਲ ਦੀ ਆਸ ਸੀ ਉਹ ਪਹਿਲੇ ਦਿਨ ਤੋਂ ਹੀ ਸ਼ੁਰੂਆਤ ਹੋ ਗਈ ਹੈ। ਸਤਿਕਾਰ ਹੈ ਭੁਲੱਥ ਨਗਰ ਦਾ, ਇਹਨਾਂ ਦੇ ਸਾਰੇ ਸਾਥੀਆਂ ਦਾ, ਮੋਹਨ ਵੀਰ ਬੱਲ ਜੀ ਦਾ। ਤੇ ਅੱਜ ਅਵਤਾਰ ਸਿੰਘ ਬੱਲ ਦੀ ਯਾਦ ਨੂੰ ਸਮਰਪਿਤ ਜਿਹੜਾ ਇਹ ਕਬੱਡੀ ਦਾ ਵੱਡਾ ਕੱਪ ਖੇਡਿਆ ਜਾ ਰਿਹਾ। ਇਧਰ ਤੀਹ ਹਜ਼ਾਰ ਵੀ ਡਿੰਪਲ ਲੈ ਕੇ ਆ ਗਿਆ, ਫਾੜੋ ਕਾਲਿਆ ਪੈਸੇ। ਪੈਂਤੀ ਹਜ਼ਾਰ ਜਿਹੜਾ ਉਹ ਜਲਾਲ ਦੀ ਟੀਮ ਦੇ ਤੱਕ ਪੁੱਜਦਾ ਹੋ ਗਿਆ। ਆਲਮਗੀਰ ਜੀ, ਤੁਹਾਡਾ ਧੰਨਵਾਦ ਹੈ। ਜ਼ਰੂਰੀ ਅਨਾਉਂਸਮੈਂਟ ਹੈ ਜਿਹੜੀ ਉਹ ਨਾਲ ਦੀ ਨਾਲ ਜਿਹੜੇ ਬੋਲ ਰਹੇ ਆ, ਡਿੰਪਲ ਦਾ ਧੰਨਵਾਦ ਹੈ। ਸੰਦੀਪ ਕਬੱਡੀ ਪਾ ਰਿਹਾ, ਲਓ ਪਰ ਦੂਜੇ ਪਾਸੇ ਫੜਿਆ ਗਿੱਟਾ, ਛੜਾਇਆ ਗਿੱਟਾ, ਵੱਜਦੇ ਧੱਕੇ, ਲੱਗਦਾ ਜ਼ੋਰ, ਪਰ ਨੰਬਰ ਰੇਡਰ ਦਾ, ਨੰਬਰ ਰੇਡਰ ਦਾ। ਜੱਸੀ ਚੀਮੇ ਵਾਲਾ ਆ ਗਿਆ, ਜੀਵਨਾ ਕਰਦੇ ਗੱਲ।
ਲਓ ਜੱਸੀ ਚੀਮੇ ਦੀ ਧਰਤੀ ਦਾ ਸ਼ਕਰਪੁਰੀਓ, ਕੰਮ ਔਖਾ ਲੱਗਦਾ, ਕੰਮ ਔਖਾ ਲੱਗਦਾ, ਜੱਫੇ ਲਾਉਣੇ ਪੈਣੇ ਆ। ਇਹ ਰੇਲ ਹੈ ਟੱਕਰ, ਕੋਈ ਫੇਕ ਨਹੀਂ, ਜੱਦ ਵੱਜਦੀ ਟਿਕਾਣੇ ਫਿਰ ਨਿਕਲਦਾ ਕੰਨਾਂ ਵਿੱਚੋਂ ਸੇਕ ਵੀ। ਕ੍ਰਿਸ਼ਨਾ ਕਹਿੰਦੇ ਬੱਲੇ ਬੱਲੇ ਕਰਾ ਗਿਆ, ਜੱਫਾ ਲਾ ਕੇ ਆਹ ਸਿਰੇ ਦਾ ਪੁਆਇੰਟ ਦੇ ਵਿੱਚ ਵਾਧਾ ਕਰਦਾ। ਜਲਾਲ ਵਾਲਿਆ ਸਿਰਾ ਕਰਾਤਾ ਆ, ਮੇਲਾ ਬਣ ਗਿਆ ਭੁਲੱਥਾਂ ਦਾ, ਕਹਿੰਦੇ ਮੇਲਾ ਬਣ ਗਿਆ ਕਬੱਡੀ ਪਾਉਣ ਲਈ। ਆਓ ਕਹਿੰਦੇ ਸ਼ਕਰਪੁਰ
ਇਸ ਤੋਂ ਬਾਅਦ ਇਸ ਤੋਂ ਬਾਅਦ ਜਿੰਨੇ ਵੀ ਜੱਫੇ ਲੱਗਣਗੇ ਆ ਮੈਚ ਦੇ, ਹਰ ਇੱਕ ਜੱਫੇ ਦਾ ਦਸ ਹਜ਼ਾਰ ਰੁਪਇਆ ਦਿੱਤਾ ਜਾਊਗਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਜੀ। ਹਰ ਇੱਕ ਜੱਫੇ ਦਾ ਦਸ ਹਜ਼ਾਰ। ਮੋਹਨ ਵੀਰ ਬੱਲ ਐਲਾਨ ਕਰਵਾ ਗਿਆ, ਜੱਫਾ ਲੱਗ ਗਿਆ ਤੇ ਦਸ ਹਜ਼ਾਰ। ਕਾਲਿਆ ਜੱਫਾ ਲੱਗ ਗਿਆ ਦਸ ਔਰ ਪੰਤਾਲੀ ਹਜ਼ਾਰ ਰੁਪਇਆ ਜਿਹੜਾ ਹੁਣ ਤੱਕ ਜਲਾਲ ਦੀ ਟੀਮ ਨੇ ਇਸ ਮੈਚ ਦਾ ਵਿਨਰ ਕਰ ਲਿਆ। ਅਗਲੀ ਕਬੱਡੀ ਜੀਵਨਾ ਕਰਦੇ ਗੱਲ।
ਲਓ ਸਾਹਮਣੇ ਕਹਿੰਦੇ ਬੱਲੇ ਬੱਲੇ ਹੋ ਰਹੀ ਆ ਅੱਜ ਕਹਿੰਦੇ ਔਰ ਰੁਪਿੰਦਰ ਜਲਾਲ ਨੇ ਵੀ ਟੀਮ ਸਿਰੇ ਦੀ ਬਣਾਈ ਹੋਈ ਆ ਮੇਰੇ ਪੰਜਾਬੀ ਵੀਰੋ। ਬੁਲਾਰਾ ਵੀ ਤਗੜਾ ਤੇ ਟੀਮ ਵੀ ਕਹਿੰਦੇ ਸਿਰੇ ਦੀ ਬਣਾਈ ਆ, ਪਰ ਸੈਂਟਰ ਦੇ ਵਿੱਚ ਦਿਲਪ੍ਰੀਤ ਲੱਗਿਆ ਤੇ ਨੰਬਰ ਕਹਿੰਦੇ ਧਾਵੀ ਦਾ ਜੁੜ ਗਿਆ। ਚੱਲ ਵੀ ਸੰਦੀਪ, ਕਬੱਡੀਆਂ ਦੋ ਦੋ ਪਾਉਣੀਆਂ ਪੈਣੀਆਂ।
ਸੰਦੀਪ ਸੰਦੀਪ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਇਹ ਸੰਦੀਪ ਦੀ ਸੰਦੀਪ ਦੀ ਆ ਕਬੱਡੀ ਕੋਈ ਚਾਰ ਹਜ਼ਾਰ ਦੀ ਪ੍ਰਭ ਜੋਤ ਜੋਤੀ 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 ਘੁੰਮਣ ਵੱਲੋਂ ਪੈ ਗਈ ਹੈ। ਜਲਾਲ ਵਾਲਿਆ ਛੇੜ ਕਹਾਣੀ।
ਬਹੁਤ ਬਹੁਤ ਧੰਨਵਾਦ ਹੈ। ਇਧਰ ਜੇ ਜੱਫਾ ਲੱਗਦਾ ਤੇ ਦਸ ਹਜ਼ਾਰ, ਹਰ ਇੱਕ ਜੱਫੇ ਦਾ ਦਸ ਹਜ਼ਾਰ। ਪਰ ਇਧਰਲੇ ਪਾਸੇ ਮੁਕਾਬਲਾ, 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 ਮੁਕਾਬਲਾ। ਆ ਜੱਫਾ ਵੀ ਦਸ ਹਜ਼ਾਰ ਦਾ, ਆ ਜੱਫਾ ਵੀ ਦਸ ਹਜ਼ਾਰ ਦਾ।
ਦਸ ਨਹੀਂ, ਚੌਦਾਂ ਦਾ ਹੋ ਗਿਆ। ਚਾਰ ਹਜ਼ਾਰ ਰੁਪਿਆ ਜੋਤੀ ਘੁੰਮਣ ਵੱਲੋਂ ਵੀ ਹੈ, ਇਹ ਜੱਫਾ ਵੀ।
ਇਧਰ ਦੋ ਹਜ਼ਾਰ ਹੋਰ ਆ ਗਿਆ, ਸੋਲਾਂ ਹਜ਼ਾਰ ਦਾ ਕੋਈ ਜੱਫਾ ਲੱਗਿਆ। ਬਈ ਜਿੰਨੇ ਦਰਸ਼ਕ ਬੈਠੇ ਆ ਤੇ ਕਬੱਡੀ ਦਾ ਆਨੰਦ ਆ ਰਿਹਾ, ਇੱਕ ਵਾਰੀ।